ਹਰਵੰਸਕੌਰ ਇੱਕ ਸਮਝਦਾਰ ਅਤੇ ਸੋਲਜੀ ਹੋਈ ਔਰਤ ਸੀ ਜੋ ਕਿ ਆਪਣੇ ਦੋ ਪੋਤਿਆਂ ਤੇ ਦੋਵਾਂ ਨੂਹਾਂ ਨਾਲ ਇੱਕ ਹੀ ਘਰ ਵਿੱਚ ਰਹਿੰਦੀ ਸੀ ਉਸਦੇ ਪਤੀ ਨੂੰ 6 ਸਾਲ ਹੋ ਚੁੱਕੇ ਸਨ ਇਸ ਸੰਸਾਰ ਤੋਂ ਗਏ ਹੋਏ ਅਤੇ ਹੁਣ ਹਰਵੰਸਕੌਰ ਦੀ ਉਮਰ ਵੀ ਟਲਾਂਣ ਵੱਲ ਵਧ ਰਹੀ ਸੀ ਉਹ ਬਹੁਤ ਹੀ ਸਮਝਦਾਰ ਸੀ ਅਤੇ ਆਪਣੀ ਅਕਲਮੰਦੀ ਨਾਲ ਅੱਜ ਤੱਕ ਆਪਣੇ ਘਰ ਨੂੰ ਚੰਗੀ ਤਰ੍ਹਾਂ ਚਲਾ ਰਹੀ ਸੀ ਪਰ ਹੁਣ ਉਹਨੂੰ ਇਹ ਅਹਿਸਾਸ ਹੋ ਚੁੱਕਾ ਸੀ ਕਿ ਹੁਣ ਸਮਾਂ ਆ ਗਿਆ ਹੈ ਉਹ ਕਿਸੇ ਵੀ ਵੇਲੇ ਇਸ ਦੁਨੀਆ ਤੋਂ ਜਾ ਸਕਦੀ ਹੈ ਐਸ ਕਰਕੇ ਉਹ ਸੋਚ ਰਹੀ ਸੀ ਕਿ ਸਮੇਂ ਸਿਰ ਹੀ ਵੰਡ ਕਰ ਦੇਣੀ ਚਾਹੀਦੀ ਹੈ ਤਾਂ ਜੋ ਉਸ ਦੇ ਮਰਨ ਤੋਂ ਬਾਅਦ ਪੁੱਤਾਂ ਵਿੱਚ ਕੋਈ ਲੜਾਈ ਝਗੜਾ ਨਾ ਹੋਵੇ ਪਰ ਉਸ ਦੇ ਮਨ ਵਿੱਚ ਇੱਕ ਹੋਰ ਗੱਲ ਵੀ ਘੁੰਮ ਰਹੀ ਸੀ ਜੇਕਰ ਉਹ ਹੁਣੇ ਹੀ ਆਪਣੇ ਹੱਥ ਖਾਲੀ ਕਰ ਦਿੰਦੀ ਹੈ ਅਤੇ ਸਾਰੀ ਸੰਪਤੀ ਪੁੱਤਾਂ ਤੇ ਨੂੰਹਾਂ ਨੂੰ ਦੇ ਦਿੰਦੀ ਹੈ ਤਾਂ ਹੋ ਸਕਦਾ ਹੈ ਕਿ ਉਹ ਦੇਖਭਾਲ ਨਾ ਕਰਨ ਅਤੇ ਉਸ ਦਾ ਬੁਢਾਪਾ ਤਕਲੀਫਦਾਇਕ ਹੋ ਜਾਵੇ ਇਹ ਸੋਚਣਾ ਇੱਕ ਆਮ ਗੱਲ ਸੀ ਕਿਉਂਕਿ ਹਰ ਕੋਈ ਇਹੀ ਸੋਚਦਾ ਹੈ ਜਦੋਂ ਉਹ ਇਹ ਸਭ ਸੋਚ ਰਹੀ ਸੀ ਤਾਂ ਉਦੋਂ ਉਸਦੀ ਵੱਡੀ ਨੂੰਹ ਚਾਹ ਲੈ ਕੇ ਆ ਗਈ ਹਰਵੰਸ ਕੌਰ ਨੇ ਚਾਹ ਦਾ ਕੱਪ ਲੈ ਲਿਆ ਤੇ ਕਿਹਾ ਗगनਦੀਪ ਪੁੱਤ ਆ ਚੱਲ ਮੇਰੇ ਕਮਰੇ ਵਿੱਚ ਬੈਠ ਕੇ ਚਾਹ ਪੀਂਦੇ ਹਾਂ ਛੋਟੀ ਨੂੰਹ ਉਸ ਸਮੇਂ ਨਹਾ ਰਹੀ ਸੀ ਵੱਡੀ ਨੂੰਹ ਅਤੇ ਸੱਸ ਦੋਵੇਂ ਸੱਸ ਦੇ ਕਮਰੇ ਵਿੱਚ ਆ ਗਈਆਂ ਹਰਵੰਸ ਨੇ ਆਪਣੀ ਅਲਮਾਰੀ ਖੋਲੀ ਤੇ ਵੱਡੀ ਨੂੰਹ ਨੂੰ ਇੱਕ ਝੁਮਕੇ ਦੇ ਦਿੱਤੇ ਅਤੇ ਕਿਹਾ ਇਹ ਝੁਮਕੇ ਤੂੰ ਰੱਖ ਲੈ ਛੋਟੀ ਨੂੰਹ ਨੂੰ ਨਾ ਦੱਸੀ ਕਿਉਂਕਿ ਇਹ ਮੈਂ ਤੈਨੂੰ ਹੀ ਦੇਣਾ ਚਾਹੁੰਦੀ ਹਾਂ ਤੂੰ ਮੇਰੀ ਬਹੁਤ ਸੇਵਾ ਕਰਦੀ ਹੈ ਵੱਡੀ ਨੂੰ ਝੁੰਮਕੇ ਮਿਲਣ ਤੇ ਬਹੁਤ ਖੁਸ਼ ਹੋ ਗਈ ਅਤੇ ਸੋਚਣ ਲੱਗੀ ਕਿ ਸੱਸ ਉਸ ਨੂੰ ਹੋਰਾਂ ਤੋਂ ਵੱਧ ਪਿਆਰ ਕਰਦੀ ਹੈ ਉਸ ਨੇ ਚੁੱਪ ਚਾਪ ਝੁੰਮਕੇ ਰੱਖ ਲਏ ਦੁਪਹਿਰ ਵੇਲੇ ਜਦੋਂ ਵੱਡੀ ਨੂੰ ਆਪਣੇ ਬੱਚਿਆਂ ਨੂੰ ਸਕੂਲ ਤੋਂ ਲੈਣ ਗਈ ਹੋਈ ਸੀ ਤਾਂ ਸੱਸ ਨੇ ਛੋਟੀ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਅਤੇ ਉਸ ਨੂੰ ਵੀ ਇੱਕ ਝੁੰਮਕੇ ਦੇ ਕੇ ਕਿਹਾ ਕਿ ਇਹ ਤੂੰ ਰੱਖ ਲੈ ਵੱਡੀ ਨੂੰ ਘਰ ਵਿੱਚ ਨਹੀਂ ਹੈ ਅਤੇ ਇਹ ਮੈਂ ਤੈਨੂੰ ਹੀ ਦੇਣਾ ਚਾਹੁੰਦੀ ਹਾਂ ਜੇਕਰ ਉਸ ਨੂੰ ਪਤਾ ਲੱਗ ਗਿਆ ਤਾਂ ਝਗੜਾ ਪੈ ਜਾਵੇਗਾ ਇਸ ਕਰਕੇ ਚੁੱਪਚਾਪ ਰੱਖ ਲੈ ਛੋਟੀ ਨੂੰ ਵੀ ਬਹੁਤ ਖੁਸ਼ ਹੋਈ ਕਿ ਸੱਸ ਉਸ ਨੂੰ ਵੱਧ ਪਿਆਰ ਕਰਦੀ ਹੈ ਹੁਣ ਦੋਵੇਂ ਨੂਹਾਂ ਨੇ ਸੱਸ ਦੀ ਸੇਵਾ ਹੋਰ ਵੀ ਮਨ ਨਾਲ ਲਾ ਕੇ ਕਰਨੀ ਸ਼ੁਰੂ ਕਰ ਦਿੱਤੀ ਕੁਝ ਦਿਨ ਇੰਜ ਹੀ ਲੰਘ ਗਏ ਇੱਕ ਦਿਨ ਸੱਸ ਨੇ ਫੇਰ ਮੌਕਾ ਦੇਖ ਕੇ ਛੋਟੀ ਨੂ ਨੂੰ ਆਪਣੇ ਕੋਲ ਬੁਲਾਇਆ ਤੇ ਇੱਕ ਹਾਰ ਦੇ ਕੇ ਕਿਹਾ ਇਹ ਹਾਰ ਤੂੰ ਚੁੱਪਚਾਪ ਰੱਖ ਲੈ ਇਹ ਵੀ ਮੈਂ ਤੈਨੂੰ ਹੀ ਦੇਣਾ ਚਾਹੁੰਦੀ ਹਾਂ ਵੱਡੀ ਨੂ ਨੂੰ ਨਾ ਦਸੀ ਛੋਟੀ ਨੂ ਤਾਂ ਖੁਸ਼ੀ ਨਾਲ ਹਵਾ ਵਿੱਚ ਉੱਡਣ ਲੱਗੀ ਉਸਨੇ ਸੋਚਿਆ ਕੇ ਸੱਸ ਉਸ ਨੂੰ ਬੜਾ ਹੀ ਪਿਆਰ ਕਰਦੀ ਹੈ ਕੁਝ ਦਿਨਾਂ ਬਾਅਦ ਸੱਸ ਨੇ ਫੇਰ ਵੱਡੀ ਨੂੰ ਨੂੰ ਵੀ ਇੱਕ ਹਾਰ ਦੇ ਦਿੱਤਾ ਅਤੇ ਕਿਸੇ ਨੂੰ ਦੱਸਣ ਤੋਂ ਰੋਕ ਦਿੱਤਾ ਵੱਡੀ ਨੂੰ ਵੀ ਬਹੁਤ ਖੁਸ਼ ਹੋ ਗਈ ਹੁਣ ਦੋਵੇਂ ਨੋਹਾਂ ਬਹੁਤ ਖੁਸ਼ ਹਨ ਅਤੇ ਸੱਸ ਦੀ ਤਨਮਨ ਨਾਲ ਸੇਵਾ ਕਰ ਰਹੀਆਂ ਸਨ ਤਾਂ ਜੋ ਹੋਰ ਵੀ ਗਹਿਣੇ ਮਿਲ ਸਕਣ ਦੋਵਾਂ ਨੇ ਆਪਣੇ ਪਤੀਆਂ ਨੂੰ ਇਹ ਗੱਲ ਦੱਸ ਦਿੱਤੀ ਉਹ ਵੀ ਬਹੁਤ ਖੁਸ਼ ਹੋ ਗਏ ਕਿ ਸਾਡੀ ਵਾਈਫ ਨੂੰ ਮਾਂ ਵੱਧ ਪਿਆਰ ਕਰਦੀ ਹੈ ਤਾਂ ਮਾਂ ਸਾਨੂੰ ਵੀ ਪਿਆਰ ਕਰੇਗੀ ਇੱਕ ਦਿਨ ਮਾਂ ਨੇ ਛੋਟੇ ਪੁੱਤ ਨੂੰ ਕਮਰੇ ਵਿੱਚ ਬੁਲਾਇਆ ਤੇ ਇੱਕ 10 ਲੱਖ ਦੀ ਐਫ.ਡੀ ਦੇ ਕੇ ਕਿਹਾ ਇਹ ਤੂੰ ਰੱਖ ਲੈ ਇਹ ਨਾਮਨੀ ਵੀ ਤੂੰ ਹੀ ਹੈ ਇਹ ਮੈਂ ਤੈਨੂੰ ਹੀ ਦੇਣਾ ਚਾਹੁੰਦੀ ਸੀ ਵੱਡੇ ਨੂੰ ਨਾ ਦਸੀ ਮੇਰੇ ਨਾਲ ਬੈਂਕ ਚੱਲ ਮੈਂ ਇਹ ਤੇਰੇ ਅਕਾਊਂਟ ਵਿੱਚ ਜਮ੍ਹਾਂ ਕਰਵਾ ਦੇਵਾਂਗੀ ਛੋਟਾ ਪੁੱਤ ਬਹੁਤ ਖੁਸ਼ ਹੋਇਆ ਕਿ ਮਾਂ ਉਸ ਦੇ ਉੱਤੇ ਕਿੰਨੀ ਮਿਹਰਬਾਨ ਹੈ ਇਸ ਤੋਂ ਕੁਝ ਸਮੇਂ ਬਾਅਦ ਮਾਂ ਨੇ ਫਿਰ ਇੱਕ ਹੋਰ ਮੌਕਾ ਦੇਖ ਕੇ ਵੱਡੇ ਪੁੱਤ ਨੂੰ ਇੱਕ 10 ਲੱਖ ਦੀ ਐਫ.ਡੀ ਦੇ ਦਿੱਤੀ ਤੇ ਕਿਸੇ ਨੂੰ ਵੀ ਦੱਸਣ ਤੋਂ ਮਨਾ ਕਰ ਦਿੱਤਾ ਹੁਣ ਦੋਵੇਂ ਪੁੱਤ ਵੀ ਆਪਣੀ ਮਾਂ ਹਰਵੰਸਕੌਰ ਦੀ ਪੂਰੀ ਸ਼ਰਧਾ ਅਤੇ ਭਾਵਨਾ ਨਾਲ ਸੇਵਾ ਕਰ ਰਹੇ ਸਨ ਹਰਵੰਸਕੌਰ ਵੀ ਬਹੁਤ ਖੁਸ਼ ਸੀ ਤੇ ਸਮੇਂ-ਸਮੇਂ ਤੇ ਦੋਵੇਂ ਪੁੱਤਾਂ ਤੇ ਨੂਹਾਂ ਨੂੰ ਇਹ ਹਦਾਇਤ ਦਿੰਦੀ ਰਹਿੰਦੀ ਸੀ ਕਿ ਆਪਸ ਵਿੱਚ ਪਿਆਰ ਨਾਲ ਰਹੋ ਦੋਵੇਂ ਜੋੜਿਆਂ ਨੂੰ ਲੱਗਦਾ ਸੀ ਕਿ ਮਾਂ ਦੀ ਗੱਲ ਮੰਨਣ ਵਿੱਚ ਹੀ ਭਲਾਈ ਹੈ ਕਿਉਂਕਿ ਮਾਂ ਉਹਨਾਂ ਨਾਲ ਵੱਧ ਪਿਆਰ ਕਰਦੀ ਹੈ ਉਹ ਆਪਸ ਵਿੱਚ ਵੀ ਪੂਰੀ ਖੁਸ਼ੀ ਅਤੇ ਏਕਤਾ ਨਾਲ ਰਹਿ ਰਹੇ ਸਨ ਸਮੇਂ-ਸਮੇਂ ਤੇ ਹਰਵੰਸਕੌਰ ਦੋਵੇਂ ਨੂਹਾਂ ਨੂੰ ਇੱਕ-ਇੱਕ ਗਹਿਣਾ ਦੇ ਦਿੰਦੀ ਸੀ ਤੇ ਦੋਵੇਂ ਪੁੱਤਾਂ ਨੂੰ ਪੈਸੇ ਅਤੇ ਹਰ ਵਾਰੀ ਕਹਿੰਦੀ ਕਿ ਕਿਸੇ ਨੂੰ ਨਾ ਦੱਸਣਾ ਇੰਜ ਹੀ ਕਰਦਿਆਂ 2-3 ਸਾਲ ਲੰਘ ਗਏ ਮਾਂ ਨੇ ਕਾਫੀ ਗਹਿਣੇ ਦੋਵੇਂ ਨੂਹਾਂ ਨੂੰ ਤੇ ਕਾਫੀ ਪੈਸਾ ਪੁੱਤਾਂ ਨੂੰ ਦੇ ਦਿੱਤਾ ਇੱਕ ਦਿਨ ਹਰਬੰਸ ਕੌਰ ਦੀ ਤਬੀਅਤ ਬਹੁਤ ਖਰਾਬ ਹੋ ਗਈ ਉਹਨਾਂ ਨੇ ਕਿਹਾ ਮੈਨੂੰ ਲੱਗਦਾ ਹੈ ਹੁਣ ਮੈਂ ਨਹੀਂ ਬਚਾਂਗੀ ਦੋਵੇਂ ਪੁੱਤਾਂ ਦੇ ਨੂਹਾਂ ਨੇ ਕਿਹਾ ਅਸੀਂ ਹੁਣੇ ਡਾਕਟਰ ਨੂੰ ਬੁਲਾਉਂਦੇ ਹਾਂ ਜਦੋਂ ਡਾਕਟਰ ਆਇਆ ਉਸਨੇ ਕਿਹਾ ਇਹ ਉਹਨਾਂ ਦੀ ਆਖਰੀ ਅਵਸਥਾ ਹੈ ਤੁਸੀਂ ਜਿੰਨੀ ਹੋ ਸਕੇ ਇਨਾਂ ਦੀ ਸੇਵਾ ਕਰ ਲਵੋ ਹੁਣ ਹਰਵੰਸ ਕੌਰ ਨੂੰ ਸਮਝ ਆ ਚੁੱਕੀ ਸੀ ਕਿ ਇਹੀ ਅਸਲੀ ਸਮਾਂ ਹੈ ਜੇ ਹੁਣ ਮੈਂ ਢਿੱਲੀ ਹੋ ਗਈ ਤਾਂ ਮੇਰਾ ਆਖਰੀ ਸਮਾਂ ਬਹੁਤ ਹੀ ਕਠਿਨ ਹੋ ਜਾਵੇਗਾ ਹਰਵੰਸ ਕੌਰ ਨੇ ਆਪਣਾ ਦਿਮਾਗ ਕਮਾਇਆ ਅਤੇ ਪੁੱਤਾਂ ਤੇ ਨੂੰਹਾਂ ਨੂੰ ਇਹ ਅਹਿਸਾਸ ਕਰਵਾ ਦਿੱਤਾ ਕਿ ਉਹਨਾਂ ਕੋਲ ਹਜੇ ਵੀ ਕਾਫੀ ਸੋਨਾ ਤੇ ਪੈਸਾ ਪਿਆ ਹੋਇਆ ਹੈ ਪੁੱਤਾਂ ਤੇ ਨੂੰਹਾਂ ਨੇ ਦਿਲੋਂ ਜਾਨ ਨਾਲ ਉਹਨਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਇਹ ਸੋਚ ਕੇ ਕਿ ਜਿਵੇਂ ਹੁਣ ਤੱਕ ਇਹ ਮੈਨੂੰ ਚੋ ਪਚਾਪ ਦਿੰਦੀ ਆਈ ਹੈ ਅੱਗੇ ਵੀ ਦਿੰਦੀ ਰਹੇਗੀ ਜਦੋਂ ਹਰਵੰਸ ਕੌਰ ਦਾ ਆਖਰੀ ਸਮਾਂ ਬਿਲਕੁਲ ਨੇੜੇ ਆ ਗਿਆ ਤਾਂ ਉਹਨਾਂ ਨੇ ਆਪਣੀ ਤਜੋਰੀ ਦੀ ਇੱਕ ਚਾਬੀ ਕੱਢ ਕੇ ਪੁੱਤਾਂ ਤੇ ਨੂੰਹਾਂ ਦੇ ਸਾਹਮਣੇ ਰੱਖੀ ਅਤੇ ਕਿਹਾ ਮੇਰੇ ਕੋਲ ਜੋ ਕੁਝ ਵੀ ਪਿਆ ਹੈ ਉਹ ਸਾਰਾ ਇਸ ਤਜੋਰੀ ਵਿੱਚ ਹੈ ਮੇਰੇ ਜਾਣ ਤੋਂ ਬਾਅਦ ਤੁਸੀਂ ਖੋਲ ਲੈਣਾ ਅਤੇ ਆਪਸ ਵਿੱਚ ਵੰਡ ਲੈਣਾ ਤੋਵੇਂ ਪੁੱਤ ਨੂੰਹਾਂ ਸੋਚ ਰਹੇ ਸਨ ਕਿ ਮਾਂ ਨੇ ਤਾਂ ਪਹਿਲਾਂ ਹੀ ਸਾਨੂੰ ਕਾਫੀ ਜਵਾਰ ਰਾਤ ਤੇ ਪੈਸੇ ਦੇ ਦਿੱਤੇ ਹਨ ਹੁਣ ਜੋ ਵੀ ਬਚਿਆ ਹੋਏਗਾ ਉਸ ਦਾ ਅੱਧਾ ਤਾਂ ਸਾਨੂੰ ਮਿਲ ਹੀ ਜਾਵੇਗਾ ਮਾਂ ਨੇ ਸਾਡੇ ਲਈ ਬੜੀ ਵਧੀਆ ਸੋਚ ਰੱਖੀ ਹੈ ਉਹਨਾਂ ਨੇ ਸੇਵਾ ਹੋਰ ਜ਼ੋਰ ਨਾਲ ਕੀਤੀ ਅਤੇ ਕੁਝ ਸਮੇਂ ਬਾਅਦ ਹਰਬੰਸ ਕੌਰ ਨਹੀਂ ਰਹੀ। ਉਹਨਾਂ ਨੇ ਉਹਨਾਂ ਦਾ ਬੜੀ ਸ਼ਰਧਾ ਨਾਲ ਅੰਤਮ ਸੰਸਕਾਰ ਕੀਤਾ। ਕੁਝ ਦਿਨ ਬਾਅਦ ਉਹਨਾਂ ਨੇ ਸੋਚਿਆ ਕਿ ਚਲੋ ਹੁਣ ਤਜ਼ੋਰੀ ਖੋਲ ਕੇ ਵੇਖੀਏ ਕਿ ਕਿੰਨੀਕ ਦੌਲਤ ਹੈ। ਦੋਵੇਂ ਪੁੱਤ ਤੇ ਨੂੰਹਾਂ ਖੋਸਨ ਕਿ ਮਾਂ ਨੇ ਸਾਨੂੰ ਬਹੁਤ ਕੁਝ ਦੇ ਦਿੱਤਾ ਹੈ, ਹੋਰ ਵੀ ਮਿਲੇਗਾ। ਜਦੋਂ ਤਜ਼ੋਰੀ ਖੋਲੀ ਗਈ ਤਾਂ ਉਹ ਪੂਰੀ ਖਾਲੀ ਸੀ। ਸਿਰਫ ਦੋ ਕਰਾਂ ਦੇ ਕਾਗਜ਼ ਪਏ ਹੋਏ ਸਨ। ਇੱਕ ਉਹ ਕਰ ਜਿੱਥੇ ਇਹ ਲੋਕ ਰਹਿ ਰਹੇ ਸਨ ਅਤੇ ਦੂਜਾ ਘਰ ਜੋ ਬਿਲਕੁਲ ਨਾਲ ਲੱਗਦਾ ਇੱਕੋ ਜਿਹਾ ਸੀ ਕਿਰਾਏ ਤੇ ਦਿੱਤਾ ਹੋਇਆ ਸੀ ਜਿਸ ਦਾ ਕਿਰਾਇਆ ਹਰ ਵਾਰ ਸਿਕੋਰ ਲੈਂਦੀ ਸੀ ਇਨ੍ਹਾਂ ਕਾਗਜ਼ਾਂ ਦੇ ਨਾਲ ਇੱਕ ਚਿੱਠੀ ਵੀ ਰੱਖੀ ਹੋਈ ਸੀ ਪੁੱਤਾਂ ਨੇ ਉਹ ਚਿੱਠੀ ਖੋਲੀ ਅਤੇ ਪੜ੍ਹਨੀ ਸ਼ੁਰੂ ਕੀਤੀ ਚਿੱਠੀ ਵਿੱਚ ਲਿਖਿਆ ਸੀ ਮੈਂ ਆਪਣੇ ਜਿਉਂਦੇ ਹੀ ਆਪਣੇ ਸਾਰੇ ਜਾਇਰ ਆਤ ਤੇ ਪੈਸੇ ਦੋਵੇਂ ਪੁੱਤਾਂ ਨੂੰ ਹ ਵਿੱਚ ਬਰਾਬਰ ਬਰਾਬਰ ਵੰਡ ਦਿੱਤੇ ਹਨ ਕੋਈ ਭੇਦਭਾਵ ਨਹੀਂ ਕੀਤਾ ਪਰ ਦੋਵਾਂ ਨੂੰ ਇਹ ਪਤਾ ਨਹੀਂ ਲੱਗਣ ਦਿੱਤਾ ਕਾਂ ਜੋ ਲਾਲਚ ਵਿੱਚ ਕੋਈ ਇਹ ਨਾ ਸੋਚੇ ਕਿ ਮਾਂ ਮੈਨੂੰ ਜ਼ਿਆਦਾ ਪਿਆਰ ਕਰਦੀ ਹੈ ਅਤੇ ਕੋਈ ਮੇਰਾ ਬੁਢਾਪਾ ਖਰਾਬ ਨਾ ਕਰੇ ਮੇਰੀ ਇਹ ਚਾਲ ਸਫਲ ਰਹੀ ਅੰਤ ਸਮੇਂ ਦੋਵੇਂ ਪੁੱਤ ਨੂੰ ਹਾਂ ਨੇ ਮੇਰੀ ਬਹੁਤ ਸੇਵਾ ਕੀਤੀ ਹੁਣ ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਵੀ ਨਹੀਂ ਬਚਿਆ ਜੇ ਮੈਂ ਇਹ ਸੱਚ ਦੱਸ ਦਿੰਦੀ ਕਿ ਮੇਰੇ ਕੋਲ ਕੁਝ ਨਹੀਂ ਤਾਂ ਸ਼ਾਇਦ ਤੁਸੀਂ ਮੇਰੀ ਇੱਜ਼ਤ ਕਰਨੀ ਛੱਡ ਦਿੰਦੇ ਘੱਟੋ ਘੱਟ ਪੈਸਿਆਂ ਦੇ ਲਾਲਚ ਵਿੱਚ ਤੁਸੀਂ ਮੇਰੀ ਇੱਜ਼ਤ ਤਾਂ ਕੀਤੀ ਇਨ੍ਹਾਂ ਕਾਗਜ਼ਾਂ ਵਿੱਚ ਦੋਵੇਂ ਘਰਾਂ ਦੇ ਪੇਪਰ ਹਨ ਇੱਕ ਘਰ ਵੱਡੇ ਪੁੱਤ ਤੇ ਨਾ ਕੀਤਾ ਹੈ ਅਤੇ ਦੂਜਾ ਘਰ ਛੋਟੇ ਪੁੱਤ ਦੇ ਨਾਲ ਮੈਨੂੰ ਪਤਾ ਸੀ ਕਿ ਇਕੱਠੇ ਪਿਆਰ ਨਾਲ ਰਹਿਣਾ ਅਸੰਭਵ ਹੈ ਦੋਵਾਂ ਦੇ ਆਪਣੇ ਪਰਿਵਾਰ ਹਨ ਅਤੇ ਉਹ ਅੱਗੇ ਵਧਣਗੇ ਇਸ ਲਈ ਕਿਰਾਏਦਾਰ ਨੂੰ ਕੱਢ ਕੇ ਦੋਵੇਂ ਆਪਣੇ ਆਪਣੇ ਪਰਿਵਾਰਾਂ ਨਾਲ ਰਹਿਣਾ ਅਤੇ ਹਮੇਸ਼ਾ ਪਿਆਰ ਮੁਹੱਬਤ ਨਾਲ ਰਹਿਣਾ ਕਦੇ ਵੀ ਇਹ ਨਾ ਮੰਨ ਵਿੱਚ ਲਿਆਉਣਾ ਕਿ ਮਾਂ ਨੇ ਕਿਸੇ ਨੂੰ ਘੱਟ ਜਾਂ ਵੱਧ ਦਿੱਤਾ ਦੋਵਾਂ ਨੂੰ ਇੱਕੋ ਜਿਹੀ ਚੀਜ਼ ਦਿੰਦੀ ਹੈ ਇਹ ਵੀ ਨਾ ਸੋਚਣਾ ਕਿ ਮਾਂ ਕਿਸੇ ਨੂੰ ਜ਼ਿਆਦਾ ਪਿਆਰ ਕਰਦੀ ਸੀ ਮੈਂ ਸਮੇਂ ਤੇ ਸਾਰੀ ਵੰਡ ਬਰਾਬਰ ਕਰ ਦਿੱਤੀ ਤਾ ਜੋ ਕੋਈ ਬੇਈਮਾਨੀ ਦੀ ਗੁੰਜਾਇਸ਼ ਨਾ ਰਹੇ। ਇਹ ਵੀ ਇਸ ਤਰੀਕੇ ਨਾਲ ਕੀਤਾ ਕਿ ਮੇਰੇ ਆਪਣੇ ਹੱਥ ਵੀ ਖਾਲੀ ਨਾ ਹੋਣ ਤੇ ਤੁਸੀਂ ਸੇਵਾ ਵੀ ਕਰਦੇ ਰਹੋ। ਮੈਨੂੰ ਉਮੀਦ ਹੈ ਕਿ ਤੁਸੀਂ ਹਮੇਸ਼ਾ ਇੱਕ ਦੂਜੇ ਨਾਲ ਮਿਲ ਜੁਲ ਕੇ ਰਹੋਗੇ। ਚਿੱਠੀ ਪੜ੍ਹ ਕੇ ਦੋਵੇਂ ਪੁੱਤਾਂ ਤੇ ਨੋਹਾ ਨੂੰ ਆਪਣੀ ਮਾਂ ਦੀ ਅਕਲ ਤੇ ਫਕਰ ਹੋਣ ਲੱਗਾ। ਉਹ ਸੋਚਣ ਲੱਗ ਪਏ ਕਿ ਸਾਡੀ ਮਾਂ ਸਾਨੂੰ ਕਿੰਨਾ ਪਿਆਰ ਕਰਦੀ ਸੀ। ਉਸਨੇ ਸਾਰਾ ਕੰਮ ਸਮੇਂ ਸਿਰ ਕਰ ਦਿੱਤਾ। ਨਾ ਕੋਈ ਲੜਾਈ ਹੋਈ, ਨਾ ਕੋਈ ਝਗੜਾ। ਹਰਵੰਸ ਕੌਰ ਨੇ ਆਪਣੀ ਸਮਝਦਾਰੀ ਨਾਲ ਆਪਣੇ 부ੜਾਪੇ ਨੂੰ ਵੀ ਚੰਗੀ ਤਰ੍ਹਾਂ ਸੰਭਾਲਿਆ ਤੇ ਆਪਣੇ ਬੱਚਿਆਂ ਵਿੱਚ ਵੀ ਕੋਈ ਟਕਰਾਅ ਹੋਣ ਨਹੀਂ ਦਿੱਤਾ। ਸੋ ਦੋਸਤੋ ਇਹ ਤਾਂ ਸਿਰਫ ਇੱਕ ਕਹਾਣੀ ਸੀ ਪਰ ਜੇ ਮਾਪੇ ਸਮੇਂ ਤੇ ਆਪਣੀ ਅਕਲ ਨਾਲ ਬੱਚਿਆਂ ਨੂੰ ਉਹਨਾਂ ਦਾ ਹੱਕ ਦੇਣ ਤਾਂ ਕਦੇ ਵੀ ਭੈਣ ਭਰਾ ਆਪਸ ਵਿੱਚ ਦੁਸ਼ਮਣ ਨਾ ਬਣਨ। ਸੋ ਦੋਸਤੋ ਤੁਹਾਨੂੰ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਜੋ ਤੁਸੀਂ ਸਾਡੀਆਂ ਹੋਰ ਵੀ ਇਸੇ ਤਰ੍ਹਾਂ ਦੀਆਂ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣ ਸਕੋ। ਸੋ ਦੋਸਤੋ ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।